ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਉਸ ਯੋਧੇ ਦੀ ਯਾਦਗਾਰ, ਜਿੱਥੇ ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ, ਪੂਰੇ ਭਾਰਤ ਦੇ ਕਿਸਾਨਾਂ ਨੂੰ ਪਤਾ, ਜਿੱਦੇ ਅਸੀਂ ਗਿਆਰਾਂ ਤਰੀਕ ਨੂੰ ਦੋ ਹਜ਼ਾਰ ਚੌਵੀ ਨੂੰ ਪਿੰਡ ਬੱਲੋ ਤੋਂ ਸਾਡਾ ਨੌਜਵਾਨ ਚੱਲਿਆ ਸੀ ਤੇ ਪੂਰੇ ਭਾਰਤ ਦੇ ਕਿਸਾਨ ਜਿਹੜਾ ਆਪਾਂ ਨਾਅਰਾ ਦਿੱਤਾ ਸੀ ਦਿੱਲੀ ਚੱਲੋ, ਤੇ ਤੇਰਾਂ ਫਰਵਰੀ ਨੂੰ ਆਪਾਂ ਨੂੰ ਕੇਂਦਰ ਸਰਕਾਰ ਨੇ ਹਰਿਆਣੇ ਦੇ ਬਾਰਡਰਾਂ ਤੇ ਰੋਕ ਲਿਆ ਸੀ, ਤਾਂ ਆਪਣੇ ਮੋਰਚੇ ਉੱਥੇ ਸ਼ੁਰੂ ਹੋ ਗਏ। ਨਾ ਸਾਡੀ ਉਹ ਜਗ੍ਹਾ ਤੈਅ ਸੀ, ਆਪਾਂ ਜਾਣਾ ਕਿੱਥੇ ਚਾਹੁੰਦੇ ਸੀ, ਜੰਤਰ ਮੰਤਰ ਜਾਂ ਰਾਮਲੀਲਾ ਗਰਾਊਂਡ ਦੇ ਵਿੱਚ। ਪੂਰੇ ਭਾਰਤ ਨੂੰ ਸੀਲ ਕਰਕੇ, ਦਿੱਲੀ ਨੂੰ ਸੀਲ ਕਰਕੇ ਬਹੁਤ ਥਾਈਂ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਗਿਆ, ਬਹੁਤਿਆਂ ਨੂੰ ਰੋਕਿਆ ਗਿਆ, ਟ੍ਰੇਨਾਂ 'ਚੋਂ ਬੱਸਾਂ 'ਚੋਂ ਲਾਹ ਕੇ ਜੇਲ੍ਹਾਂ ਦੇ ਵਿੱਚ ਭੇਜਿਆ ਗਿਆ। ਪਰ ਜਿਹੜੀਆਂ ਦੋ ਜਗ੍ਹਾ ਖਨੌਰੀ ਤੇ ਸ਼ੰਭੂ, ਇਹਨਾਂ ਨੂੰ ਜਦੋਂ ਇੱਥੇ ਰੋਕਿਆ ਗਿਆ ਤਾਂ ਉੱਥੇ ਹੀ ਉਹ ਧਰਨੇ ਸ਼ੁਰੂ ਹੋ ਗਏ। ਤਾਂ ਤੇਰਾਂ ਤਰੀਕ ਨੂੰ ਇੰਨੇ ਅਥਰੂ ਗੈਸ ਦੇ ਗੋਲੇ ਛੱਡੇ, ਪਾਣੀ ਦੀਆਂ ਬੁਛਾੜਾਂ, ਉਹ ਆਪਾਂ ਸਾਰਾ ਝੱਲਿਆ ਹੈਗਾ, ਜਿਹਦੇ ਵਿੱਚੋਂ ਚਾਰ ਸੌ ਪੈਂਤੀ ਕਿਸਾਨ ਜ਼ਖਮੀ ਹੋਏ ਨੇ, ਚਾਰ ਸਾਡੇ ਨੌਜਵਾਨਾਂ ਦੀ ਨਿਗਾਹ ਚਲੀ ਗਈ ਤੇ ਤਰਤਾਲੀ ਕਿਸਾਨ ਜਿਹੜੇ ਇਸ ਮੋਰਚੇ ਦੇ ਹੁਣ ਤੱਕ ਸ਼ਹੀਦ ਹੋ ਗਏ ਨੇ, ਜਿਹਦੇ ਵਿੱਚ ਤੀਹ ਪੈਂਤੀ ਸਾਡੇ ਹਰਿਆਣਾ ਸਰਕਾਰ ਨੇ, ਕੇਂਦਰ ਸਰਕਾਰ ਨੇ ਟਰੈਕਟਰ ਭੰਨੇ ਨੇ। ਤੇ ਇੱਕੀ ਫਰਵਰੀ ਨੂੰ ਜਦੋਂ ਸਾਡੇ ਤੇ ਸਿੱਧੀਆਂ ਗੋਲੀਆਂ ਚੱਲ ਰਹੀ ਸੀ, ਪਾਣੀ ਦੀਆਂ ਬੁਛਾੜਾਂ ਮਾਰ ਰਹੇ ਸੀ, ਤਾਂ ਉਸ ਸਮੇਂ ਸਾਡਾ ਸ਼ੁਭਕਰਨ ਇਹ ਲੈਣ ਕੀ ਗਿਆ ਸੀਗਾ? ਲੈਣ ਇਹ ਗਿਆ ਸੀ ਕਿ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ। ਬਈ ਮੈਂ ਤੁਹਾਡੇ ਵਾਅਦੇ ਨੂੰ ਯਾਦ ਕਰਵਾਉਣ ਗਿਆ। ਤਾਂ ਉਹ ਭਰਾਵੋ, ਜਿਹੜੀ ਖਾਤਰ ਸਾਡੇ ਸ਼ੁਭਕਰਨ ਨੇ ਸ਼ਹੀਦੀ ਦਿੱਤੀ ਹੈ ਕਿ ਐਮਐਸਪੀ ਗਰੰਟੀ ਕਾਨੂੰਨ ਬਣੇ, ਕਰਜ਼ੇ ਤੋਂ ਕਿਸਾਨ ਮਜ਼ਦੂਰ ਮੁਕਤ ਹੋਣ, ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਵੇ, ਤਾਂ ਜਿਹੜੇ ਦਾਲ ਮਸਾਲਿਆਂ ਤੇ ਬੋਰਡ ਬਣੇ, ਲਖੀਮਪੁਰ ਖੀਰੀ ਵਾਲੀ ਜਿਹੜੇ ਪਰਿਵਾਰਾਂ ਨੂੰ ਹਜੇ ਇਨਸਾਫ ਨਹੀਂ ਮਿਲਿਆ, ਜਿੰਨੇ ਕਿਸਾਨਾਂ ਤੇ ਪਰਚੇ, ਜਿਹੜੇ ਕਿਸਾਨ ਸ਼ਹੀਦ ਹੋ ਗਏ ਉਹਨਾਂ ਨੂੰ ਨੌਕਰੀਆਂ ਮੁਆਵਜ਼ਾ ਨਹੀਂ ਮਿਲਿਆ। ਇਹ ਬਾਰਾਂ ਮੰਗਾਂ ਨੂੰ ਲੈ ਕੇ ਸਾਡਾ ਜਿਹੜਾ ਮੋਰਚਾ ਹੈ ਖਨੌਰੀ, ਸ਼ੰਭੂ, ਰਤਨਪੁਰੇ ਚੱਲ ਰਿਹਾ। ਤਾਂ ਇਸ ਵਕਤ ਅਸੀਂ ਪਿੰਡ ਬੱਲੋ ਉੱਥੇ ਖੜ੍ਹੇ ਆ, ਜਿੱਥੇ ਸਾਡੇ ਉਹ ਨੌਜਵਾਨ ਦੀ ਬੁੱਤ ਵੀ ਲੱਗਣਾ ਹੈ। ਇਹਦਾ ਜਿਹੜਾ ਪਰਦਾ ਹੈ ਇੱਕੀ ਫਰਵਰੀ ਨੂੰ ਐਸੇ ਜਗ੍ਹਾ ਦੇ ਵਿੱਚ ਅਖੰਡ ਪਾਠ ਪ੍ਰਕਾਸ਼ ਕਰਵਾਉਣਾ ਕੱਲ੍ਹ ਨੂੰ। ਤਾਂ ਇੱਕੀ ਫਰਵਰੀ ਨੂੰ ਦਸ ਵਜੇ ਭੋਗ ਪਾਏ ਜਾਣਗੇ। ਭੋਗ ਪਾਉਣ ਤੋਂ ਬਾਅਦ ਥੋੜ੍ਹੀ ਜਿਹੀ ਸਾਈਡ ਤੇ ਜਿਹੜੀ ਇਹਦੇ ਨਾਲ ਹੀ ਦਾਣਾ ਮੰਡੀ ਆ, ਦਾਣਾ ਮੰਡੀ ਦੇ ਵਿੱਚ ਜਿਹੜਾ ਸ਼ਹੀਦੀ ਸਮਾਗਮ ਹੈ, ਜਿੱਥੇ ਆਪਾਂ ਪਹਿਲੀ ਸਾਡੇ ਯੋਧੇ ਦੀ ਬਰਸ਼ੀ ਮਨਾਉਣੀ ਹੈ, ਉੱਥੇ ਆਪਣੀ ਸਟੇਜ ਲੱਗੂਗੀ। ਇੱਥੇ ਆਪਣਾ ਉਹ ਸਾਡੇ ਨੌਜਵਾਨ ਦਾ ਸ਼ੁਭ ਕਰਨਾ, ਉਹ ਤੋਂ ਪਰਦਾ ਚੱਕਿਆ ਜਾਊਗਾ, ਬੁੱਤ ਲੱਗੂਗਾ। ਤੇ ਨਾਲ ਦੀ ਨਾਲ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਕਿ ਯਾਦ ਕਰਵਾਉਣਾ ਤੁਹਾਡੇ ਕਿ ਜਿਹੜੇ ਦਿਨ ਸਾਡੇ ਨਾਲ ਤੁਸੀਂ ਵਾਅਦਾ ਕੀਤਾ ਸੀ ਕਿ ਇਸ ਨੌਜਵਾਨ ਨੂੰ ਅਸੀਂ ਸ਼ਹੀਦੀ ਦਰਜਾ ਦੇਵਾਂਗੇ, ਨੌਕਰੀ ਦੇਵਾਂਗੇ, ਮੁਆਵਜ਼ਾ ਦੇਵਾਂਗੇ, ਉਹ ਭਾਵੇਂ ਅਸੀਂ ਮਨਾ ਲਈਆਂ, ਉਹ ਚਾਰ ਦਿਨ ਵੀ ਸਾਡੇ ਨਗਰ ਨੂੰ, ਪਿੰਡ ਨੂੰ ਸੜਕਾਂ ਤੇ ਬੈਠਣਾ ਪਿਆ, ਪਰ ਜਿਹੜੀਆਂ ਪਿੰਡ ਦੀਆਂ ਮੰਗਾਂ ਨੇ, ਅਸੀਂ ਮੁੱਖ ਮੰਤਰੀ ਨੇ ਖੁਦ ਇਹ ਕਿਹਾ ਸੀ ਕਿ ਪਿੰਡ ਵੱਲੋਂ ਦੇ ਵਿੱਚ ਸ਼ੁਭਕਰਨ ਦੀ ਯਾਦ ਵਿੱਚ ਸਟੇਡੀਅਮ ਉਸਾਰਾਂਗੇ, ਉਹਦੀ ਯਾਦ ਦੇ ਜਿਹੜੀ ਸੜਕ ਹੈ ਉਸ ਪਰਿਵਾਰ ਦੇ ਘਰ ਨੂੰ ਸੜਕ ਬਣਾਵਾਂਗੇ। ਹੋਰ ਜਿਹੜੀਆਂ ਪਾਣੀ ਦਾ ਨਿਕਾਸ, ਜਿਹੜੀਆਂ ਪਿੰਡ ਦੀਆਂ ਮੰਗਾਂ ਸੀ ਉਹ ਲਿਖ ਕੇ ਦਿੱਤੀਆਂ, ਹਜੇ ਤੱਕ ਉਹ ਪੰਜਾਬ ਸਰਕਾਰ ਨੇ ਲਾਗੂ ਨਹੀਂ ਕਰੀਆਂ। ਅਸੀਂ ਉਮੀਦ ਕਰਾਂਗੇ ਕਿ ਸੈਸ਼ਨ ਵੀ ਪੰਜਾਬ ਦਾ ਆ ਰਿਹਾ ਹੈ ਤੇ ਪਹਿਲੀ ਵਰਸ਼ੀ ਵੀ ਆ ਰਹੀ ਹੈ। ਭਾਵੇਂ ਸਾਡੇ ਨਾਲ ਇਹ ਕੀਤਾ ਸੀ ਵਾਅਦਾ ਸਰਕਾਰ ਨੇ ਵੀ ਸਾਰਾ ਖਰਚਾ ਸੰਸਕਾਰ ਤੋਂ ਲੈ ਕੇ ਅਸੀਂ ਬਰਸ਼ੀ ਆਪ ਮਨਾਇਆ ਕਰਾਂਗੇ, ਪਰ ਸਰਕਾਰ ਸਾਨੂੰ ਇਹ ਲੱਗਦਾ ਵੀ ਇਸ ਗੱਲ ਤੋਂ ਪਿੱਛੇ ਹਟੀ ਆ। ਉਹ ਸਾਰਾ ਜਿਹੜਾ ਭੋਗ ਦਾ ਖਰਚਾ, ਸੰਸਕਾਰ ਦਾ ਖਰਚਾ ਉਹ ਭਾਵੇਂ ਆਪਾਂ ਕੀਤਾ, ਪਰ ਸਰਕਾਰ ਨੇ ਆਪਦੇ ਵਾਅਦੇ ਮੁਤਾਬਕ ਜਿਹੜਾ ਸ਼ਹੀਦੀ ਦਰਜਾ ਜਾਂ ਜਿਹੜੇ ਨਗਰ ਨੇ ਗੱਲਾਂ ਰੱਖੀਆਂ ਗਈਆਂ ਉਹਦੀ ਯਾਦ ਦੇ ਵਿੱਚ ਉਹ ਅਧੂਰੀਆਂ ਨੇ। ਉਹ ਅਸੀਂ ਇੱਕ ਜਿਹੜੀ ਪਹਿਲੀ ਵਰਸ਼ੀ ਆ ਇੱਕੀ ਫਰਵਰੀ ਨੂੰ ਯਾਦ ਵੀ ਕਰਾਵਾਂਗੇ ਸਰਕਾਰ ਨੂੰ ਵੀ ਜਿਹੜੀਆਂ ਪਿੰਡ ਦੀਆਂ ਮੰਗਾਂ ਨੇ ਉਹ ਘੱਟੋ ਘੱਟ ਉਹ ਸਾਡੇ ਸ਼ਹੀਦ ਦੀ ਫੇਰ ਹੀ ਸ਼ਰਧਾ ਦੇ ਫੁੱਲ ਭੇਟ ਹੋਣਗੇ, ਜਿਹੜੀਆਂ ਉਹਦੀਆਂ ਅਧੂਰੀਆਂ ਮੰਗਾਂ ਨੇ ਨਗਰ ਦੀਆਂ ਵੀ ਤੇ ਪੂਰੇ ਮੋਰਚੇ ਦੀਆਂ ਵੀ ਸਰਕਾਰ ਲਾਗੂ ਕਰੇ। ਤੇ ਮੈਂ ਨਾਲ ਦੀ ਨਾਲ ਪੂਰੇ ਭਾਰਤ ਦੇ ਜਿਹੜੇ ਕਿਸਾਨ ਆਗੂ ਹੈ, ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ, ਸਾਡੇ ਦੋਨੇ ਫੋਰਮਾਂ ਵੱਲੋਂ ਅਸੀਂ ਐਤਕੀ ਫੈਸਲਾ ਕੀਤਾ ਕਿ ਇਕੱਲਾ ਹੁਣ ਇਹ ਬੁੱਧ ਸ਼ੁਭਕਰਨ ਵੱਲੋਂ ਪਿੰਡ ਦਾ ਨਹੀਂ ਰਿਹਾ, ਪੂਰੇ ਭਾਰਤ ਦਾ ਰਿਹਾ। ਤਾਂ ਭਰਾਵੋ, ਇਹਦੀ ਯਾਦ ਦੇ ਵਿੱਚ ਇੱਕੀ ਫਰਵਰੀ ਨੂੰ ਹਰੇਕ ਸਟੇਟ ਦੇ ਵਿੱਚ ਸਮਾਗਮ ਹੋਣਗੇ। ਸਾਡੇ ਤਾਮਿਲਨਾਡੂ, ਕਰਨਾਟਕਾ, ਭਾਵੇਂ ਉਹ ਸਾਡੇ ਆਗੂਆਂ ਦਾ ਐਕਸੀਡੈਂਟ ਹੋ ਗਿਆ, ਪਰ ਫੇਰ ਵੀ ਉਹਨਾਂ ਨੇ ਕਿਹਾ ਵੀ ਅਸੀਂ ਇੱਕੀ ਫਰਵਰੀ ਨੂੰ ਆਪਦੇ ਸਟੇਟਾਂ ਦੇ ਵਿੱਚ ਵੱਡੇ ਇਕੱਠ ਕਰਕੇ, ਜ਼ਿਲ੍ਹੇ ਲੈਵਲ ਦੇ ਇਕੱਠ ਕਰਕੇ ਉਹ ਸਾਡੇ ਯੋਧੇ ਨੂੰ ਸ਼ਰਧਾ ਦੇ ਫੁੱਲ ਭੇਟ ਕਰਾਂਗੇ। ਤਾਂ ਸਾਡੇ ਨਾਲ ਹਰਿਆਣੇ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਸਮਾਗਮ ਹੋਣਗੇ। ਰਾਜਸਥਾਨ ਸਾਡਾ ਰਤਨਪੁਰੇ ਮੋਰਚਾ ਚੱਲਦਾ, ਉੱਥੇ ਇਕੱਠ ਹੋਊਗਾ। ਤੇ ਨਾਲ ਸਾਡਾ ਜਿੱਥੇ ਇਹ ਸਾਡਾ ਨੌਜਵਾਨ ਦੇ ਗੋਲੀ ਲੱਗੀ ਹੈ, ਜਿੱਥੇ ਸ਼ਹੀਦ ਹੋਇਆ, ਉਸ ਜਗ੍ਹਾ ਤੇ ਇੱਕੀ ਫਰਵਰੀ ਨੂੰ ਵੱਡਾ ਅਸੀਂ ਦੋ ਜ਼ਿਲ੍ਹੇ ਛੱਡੇ ਨੇ, ਪਟਿਆਲਾ ਤੇ ਸੰਗਰੂਰ, ਉੱਥੇ ਵੀ ਦਸ ਪੰਦਰਾਂ ਹਜ਼ਾਰ ਦਾ ਇਕੱਠ ਕਰਕੇ ਇਹ ਸਾਡੇ ਯੋਧੇ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣਗੇ। ਖੁਦ ਉਸ ਵੇਲੇ ਭਾਵੇਂ ਉਸ ਸਥਿਤੀ ਦੇ ਵਿੱਚ ਨਹੀਂ ਡੱਲੇਵਾਲ ਸਾਹਿਬ ਬੈਠ ਨਹੀਂ ਸਕਦੇ, ਤੁਰ ਨਹੀਂ ਸਕਦੇ, ਪਰ ਫਿਰ ਵੀ ਉਹਨੇ ਰਾਤ ਮੈਨੂੰ ਫੋਨ ਕਰਕੇ ਕਿਹਾ ਵੀ ਮੈਂ ਉਸ ਜਗ੍ਹਾ ਤੇ ਜਾਊਂਗਾ, ਭਾਵੇਂ ਮੈਨੂੰ ਤਕਲੀਫ ਆਵੇ, ਅਸੀਂ ਪ੍ਰਬੰਧ ਕਰ ਲਿਆ ਨਾਲ ਜਾਣ ਦਾ, ਮੈਂ ਸਾਡੇ ਯੋਧੇ ਨੂੰ ਸ਼ਰਧਾ ਦੇ ਫੁੱਲ ਭੇਟ ਕਰੂੰ। ਤੇ ਡੇਢ ਦੋ ਵਜੇ ਸਟੇਜ ਤੋਂ ਵੀ ਦੋ ਮਿੰਟ ਜਿਹੜੇ ਇਹ ਯੋਧੇ ਨੂੰ ਸ਼ਰਧਾ ਦੇ ਫੁੱਲ ਭੇਟ ਕਰਾਂਗੇ। ਤੇ ਨਾਲ ਅਸੀਂ ਪੂਰੇ ਪੰਜਾਬ, ਹਰਿਆਣਾ ਜਿਹੜੇ ਵੀ ਦੋਨੇ ਫੋਰਮਾਂ ਦੇ ਆਗੂ ਹੈ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਪਿੰਡ ਬੱਲੋ ਦੇ ਵਿੱਚ ਗਿਆਰਾਂ ਵਜੇ ਅਸੀਂ ਦਸ ਵਜੇ ਭੋਗ ਪਾਏ ਜਾਣਗੇ। ਇੱਥੋਂ ਭੋਗ ਪਾਉਣ ਤੋਂ ਬਾਅਦ ਮਹਾਰਾਜ ਦੀ ਸਵਾਰੀ ਜਿੱਥੇ ਆਪਣੀ ਸਟੇਜ ਚੱਲੂਗੀ ਉੱਥੇ ਲੈ ਕੇ ਜਾਵਾਂਗੇ। ਉੱਥੇ ਸਾਰੀ ਸੰਗਤ ਸਾਡੀ ਮੱਥਾ ਟੇਕ ਕੇ ਉਹਨੂੰ ਸ਼ਰਧਾ ਦੇ ਫੁੱਲ ਭੇਟ ਕਰਾਂਗੇ। ਤਾਂ ਤਿੰਨ ਵਜੇ ਤੱਕ ਜਿਹੜੇ ਸਾਡਾ ਸ਼ਹੀਦੀ ਸਮਾਗਮ ਹੈ, ਇਹ ਤਿੰਨ ਵਜੇ ਤੱਕ ਚੱਲੂਗਾ। ਤੇ ਸਾਰੇ ਨਗਰਾਂ ਨੂੰ, ਸਾਰੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਅਪੀਲ ਹੈ ਕਿ ਭਰਾਵੋ, ਇੱਕੀ ਫਰਵਰੀ ਨੂੰ ਪਿੰਡ ਬੱਲੋ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਚ ਆਈਏ, ਕਿਉਂਕਿ ਇਹ ਯੋਧਾ ਸਾਡੇ ਇਕੱਲੇ ਆਪਦੀ ਨਿੱਜੀ ਮੰਗ ਲਈ ਨਹੀਂ ਮਰਿਆ, ਤਾਂ ਸਾਡੇ ਕੁਰਬਾਨੀ ਇਹਨੇ ਦਿੱਤੀ ਹੈ ਪੂਰੇ ਦੇਸ਼ ਦੇ ਕਿਸਾਨਾਂ ਲਈ। ਅਸੀਂ ਉਹਨੂੰ ਥੋੜੀ ਦੂਰੀ ਤੋਂ ਪਿੰਡਾਂ ਦੇ ਵਿੱਚੋਂ ਮੈਂ ਪੰਚਾਇਤਾਂ ਨੂੰ, ਕਲੱਬਾਂ ਨੂੰ, ਨਵੀਂ ਪੁਰਾਣੀ ਪੰਚਾਇਤਾਂ ਨੂੰ, ਪੂਰੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਆਓ ਭਰਾਵੋ, ਹੰਭਲਾ ਮਾਰੋ ਪਿੰਡ ਬੱਲੋ ਦੇ ਵਿੱਚ। ਅਸੀਂ ਪੂਰਾ ਰਿਕਾਰਡ ਤੋੜ ਇਕੱਠ ਕਰਕੇ ਉਹ ਸਾਡੇ ਯੋਧੇ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ। ਤਾਂ ਇੱਕੀ ਫਰਵਰੀ ਨੂੰ ਗਿਆਰਾਂ ਵਜੇ ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ, ਤਪੇ ਦੇ ਨਾਲ ਜਿਹੜਾ ਕੜੈਲਾ ਕੜੈਲੀ ਇੱਥੋਂ ਸੜਕ ਆਉਂਦੀ ਹੈ, ਜਿਹੜੇ ਮੌੜ ਹੈ ਉਹ ਆਪਣੇ ਇੱਧਰ ਦੀ ਚੌ ਵਿੱਚ ਦੀ ਆਉਂਦੇ ਆ, ਜਿਹੜੇ ਬਰਨਾਲੇ ਵਾਲੇ ਆ ਇੱਧਰ ਤਾਜੋ ਵਿੱਚ ਦੀ, ਜਿਹੜੇ ਚਾਰ ਚੁਫੇਰੋਂ ਜਿਹੜੀਆਂ ਸੜਕਾਂ ਦਾ ਜਾਲ ਤਾਂ ਵਿਛਿਆ ਵਿਆ, ਉਹ ਸਾਰਾ ਅਸੀਂ ਨਕਸ਼ਾ ਪਾਵਾਂਗੇ। ਤੇ ਗਿਆਰਾਂ ਵਜੇ ਨੂੰ ਪਿੰਡ ਬੱਲੋ ਦੇ ਵਿੱਚ ਬਹੁਤ ਸਾਡੇ ਨੌਜਵਾਨ, ਸਾਡੀਆਂ ਭੈਣਾਂ, ਮਾਵਾਂ, ਤਾਂ ਉਹ ਆਪਾਂ ਸ਼ਰਧਾ ਦੇ ਫੁੱਲ ਭੇਟ ਕਰੀਏ, ਤਾਂ ਉਹ ਸਾਡੇ ਯੋਧੇ ਨੂੰ, ਉਹਦੀ ਆਤਮਾ ਨੂੰ ਸ਼ਾਂਤੀ ਮਿਲੇ। ਇਸ ਵਕਤ ਸਾਡਾ ਪਰਿਵਾਰ ਸਾਰਾ, ਸਾਡੇ ਉਸ ਪਰਿਵਾਰ ਸਿੱਧਾ ਇਸ ਵਕਤ ਅਸੀਂ ਉਹ ਜਗ੍ਹਾ ਤੇ ਖੜੇ ਹਾਂ ਜਿੱਥੇ ਕੱਲ੍ਹ ਨੂੰ ਅਖੰਡ ਪਾਠ ਪ੍ਰਕਾਸ਼ ਕਰਵਾ ਕੇ ਤਾਂ ਇੱਕੀ ਫਰਵਰੀ ਨੂੰ ਭੋਗ ਪਾਏ ਜਾਣਗੇ। ਅਪੀਲ ਹੈ, ਆਸ ਹੈ ਕਿ ਤੁਸੀਂ ਇੱਕੀ ਫਰਵਰੀ ਨੂੰ ਹਰੇਕ ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਵਿੱਚ ਸਾਡੀਆਂ ਭੈਣਾਂ, ਮਾਵਾਂ ਪਿੰਡ ਵੱਲੋਂ ਵਿੱਚ ਪਹੁੰਚੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।